ਬੰਦਿਆਂ ਦੇ ਵੇਖਦਿਆਂ ਭੈੜਾ ਕਾਰ ਹੋ ਗਿਆ, ਬੰਦਿਆਂ ਦੇ ਵੇਖਦਿਆਂ ਭੈੜਾ ਕਾਰ ਹੋ ਗਿਆ। ਤੈਨੂੰ ਕਾਹਦਾ ਦੁੱਖ, ਤੇਰਾ ਚਾਅ ਪੂਰਾ ਹੋ ਗਿਆ। ਤੈਨੂੰ ਕਾਹਦਾ ਦੁੱਖ, ਤੇਰਾ ਚਾਅ ਪੂਰਾ ਹੋ ਗਿਆ। ਸੱਚਿਆਂ ਨੂੰ ਰੱਖਿਆ ਤੂੰ ਕੇਸ ਵਿੱਚ ਨਾਲ ਵੇ। ਲੈ ਵੇ ਚੰਦੂ ਪਾਪੀਆ, ਤੂੰ ਲਾਹਨਤਾਂ ਸੰਭਾਲ ਵੇ। ਲੈ ਵੇ ਚੰਦੂ ਪਾਪੀਆ, ਤੂੰ ਲਾਹਨਤਾਂ ਸੰਭਾਲ ਵੇ। ਉਹ ਬੇਗਾਨਿਆਂ ਦੇ ਨਾਲੋਂ ਭੈੜੀ ਕੀਤੀ ਸਾਡੇ ਨਾਲ ਤੂੰ। ਸੋਚ ਵੀ ਨਹੀਂ ਸਕਦੇ ਸੀ ਕੋਝੀ ਚੱਲੀ ਚਾਲ ਤੂੰ। ਸੋਚ ਵੀ ਨਹੀਂ ਸਕਦੇ ਸੀ ਕੋਝੀ ਚੱਲੀ ਚਾਲ ਤੂੰ। ਡੰਗਰਾਂ ਨੂੰ ਵੇਚਿਆ ਤੂੰ 1.5 ਕਿੱਲਾ ਨਾਲ ਵੇ। ਲੈ ਵੇ ਚੰਦੂ ਪਾਪੀਆ, ਤੂੰ ਲਾਹਨਤਾਂ ਸੰਭਾਲ ਵੇ। ਲੈ ਵੇ ਚੰਦੂ ਪਾਪੀਆ, ਤੂੰ ਲਾਹਨਤਾਂ ਸੰਭਾਲ ਵੇ। ਉਹ ਖੂਨ ਖਰਾਬਾ ਤੈਨੂੰ ਸਾਰੇ ਲੋਕੀਂ ਕਹਿਣਗੇ, ਤੂੰ ਤਾਂ ਲਾਹੀ ਸ਼ਰਮ ਜੋ ਵੀ ਕਹਿੰਦੇ ਨੇ ਉਹ ਕਹਿਣ ਦੇ। ਤੂੰ ਤਾਂ ਲਾ ਲਈ ਸ਼ਰਮ ਜੋ ਵੀ ਕਹਿੰਦੇ ਨੇ ਉਹ ਕਹਿਣ ਦੇ। ਘਰ ਵਾਲੀ ਦਿੱਤੀ ਤੂੰ ਟਰੈਕਟਰ ਹੇਠ ਆਪ ਵੇ। ਲੈ ਵੇ ਚੰਦੂ ਪਾਪੀਆ, ਤੂੰ ਲਾਹਨਤਾਂ ਸੰਭਾਲ ਵੇ। ਲੈ ਵੇ ਚੰਦੂ ਪਾਪੀਆ, ਤੂੰ ਲਾਹਨਤਾਂ ਸੰਭਾਲ ਵੇ। ਆਉਣੀਆਂ ਆਵਾਜ਼ਾਂ ਸਦਾ ਰੱਬ ਘਰੋਂ ਸੱਚੀਆਂ, ਭੈੜਿਆਂ ਦੇ ਨਾਲ ਤੂੰ ਤਾਂ ਯਾਰੀਆਂ ਨੇ ਰੱਖੀਆਂ। ਭੈੜਿਆਂ ਦੇ ਨਾਲ ਤੂੰ ਤਾਂ ਯਾਰੀਆਂ ਨੇ ਰੱਖੀਆਂ। 8 ਮਹੀਨੇ ਜੇਲ੍ਹ ਕੱਟੀ ਗਿੱਲ ਗੁਰਲਾਲ ਵੇ। 8 ਮਹੀਨੇ ਜੇਲ੍ਹ ਕੱਟੀ ਗਿੱਲ ਗੁਰਲਾਲ ਵੇ। ਲੈ ਵੇ ਚੰਦੂ ਪਾਪੀਆ।